ਜਿਹੜਾ ਸਾਡਾ ਇਥੇ ਚੌਥਾ ਦੌਰਾ ਹੈਗਾ ਤੇ ਬੁੱਢਾ ਦਰਿਆ ਜਿਹੜਾ ਸਫਾਈ ਦਾ ਕਾਰਜ ਬਾਬਾ ਜੀ ਨੇ ਸ਼ੁਰੂ ਕੀਤਾ ਹੈਗਾ ਤੇ ਮੈਂ ਚਲਵਾਦੀ ਬਾਬਾ ਜੀ ਦਾ ਦਿਨ ਹੈ ਮਨਸਾ ਦੀ ਐਫਸੀਆਰ ਸਾਰਾ ਹੱਤ ਉਹਨਾਂ ਦੇ ਬੇੜਾ ਕਿਹਾ ਹੈਗਾ ਤੇ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਸਟੇਟ ਡਿਪਾਰਟਮੈਂਟ ਵੱਲ ਪੂਰੇ ਸਹਿਯੋਗ ਮਿਲ ਰਿਹਾ ਹੈਗਾ ਤੇ ਜਿਹੜਾ ਕਈ ਦਿਹਾਖਿਆਂ ਤੋਂ ਜਿਹੜਾ ਬੁੱਢਾ ਦਰਿਆ ਇੱਕ ਪ੍ਰਦੂਸ਼ਿਤ ਹੋ ਚੁੱਕਿਆ ਸੀ ਪੋਲਿਊਟ ਹੋ ਗਿਆ ਸੀਗਾ ਜਿਹਦੇ ਵਿੱਚ ਕਈ ਕਾਰਨ ਸੀਗੇ ਜਾਏ ਉਹ ਸੀਵਰੇਜ ਦਾ ਸੀਗਾ ਤੇ ਡੇਰੀ ਦਾ ਸੀਗਾ ਇੰਡਸਟਰੀ ਦਾ ਸੀਗਾ ਤੇ ਅਸੀਂ ਸਟੈਪ ਬਿਚ ਸਟੈਪ ਅਸੀਂ ਆਪਾਂ ਲਾ ਕੇ ਚੱਲ ਰਹੇ ਆ ਤੇ ਸਾਡੇ ਇੱਥੇ ਐਸਟੀਪੀ ਪਨੇ ਹੋ ਰਹੇ ਪਰ ਮੁਸ਼ਕਿਲیں ਵੀ ਸੀਗੀਆਂ ਪੂਰੇ ਦਾ ਪਾਣੀ ਪੂਰੇ ਦਾ ਪੂਰਾ ਇਹਦਾ ਵੇਸ ਸੀਗਾ ਪਾਣੀ ਉਹ ਸੀਪੇਚੇ ਨਹੀਂ ਜਾ ਰਿਹਾ ਸੀਗਾ ਤੇ ਉਹ ਆਹ ਚੀਜ਼ ਦਾ ਪੰਪਿੰਗ ਸਟੇਸ਼ਨ ਪੜਾ ਕੇ ਬਾਬਾ ਜੀ ਦੀ ਤਾਲ ਅਸੀਂ ਪੱਦਰ ਦੇ ਨਾਲ ਸੀ ਉਹ ਉਹ ਵੀ ਹਣਪੁਰਾ ਪੂਰਾ ਪਾਣੀ ਸੀ ਫਾਇਰ ਸਿਵਲ ਪਾਣੀ ਪਾਣਾ ਚਲੂ ਕਰਤਾ ਅਸੀਂ ਸਟੈਪ ਬਿਚ ਸਟੈਪ ਅਸੀਂ ਆਪਾਂ ਹੋਰ ਅੱਗੇ ਵਧਦੇ ਜਿਹੜਾ ਹੁਣ ਜਿਹੜੇ ਪ੍ਰੋਡਕਟ ਤੁਹਾਨੂੰ ਆ ਰਹੀ ਜਿਹਦਾ ਡੇਰੀ ਦਾ ਜਿਹੜਾ ਇਹਦਾ ਜਿਹੜਾ ਪ੍ਰੋ ਉਹ ਗੋਹਾ ਦਾ ਉਹਦਾ ਮਾਲਪੁੱਤੇ ਦਾ ਸਿੱਧਾ ਤਰੀਕਾ ਜਿਹੜਾ ਉਹਨੂੰ ਕਿੱਦਾਂ ਰੋਕਣਾ ਉਹਦਾ ਆਪਾਂ ਕੀਦਾਂ ਨੂੰ ਆਪਾਂ ਸਹੀ ਕਰਨਾ ਉਹਦੇ ਅਸੀਂ ਆਪਾਂ ਅੱਜ ਬੈਕਟ ਵਾਲੇ ਬੁਲਾਏ ਹੋਰ ਬਾਬਾ ਜੀ ਸੀ ਬਿਨਾਂ ਫਟੇ ਤੇ ਉਹਦਾ ਕਿਦਾਂ ਸਰੂਪ ਪਲਾਨ ਆਪਾਂ ਤਿਆਰ ਸੀ ਉਹਦੇ ਸਮਝ ਚੀ ਅੱਜ ਆਪਾਂ ਕੱ체 ਪਹੁੰਚੇ ਆਂ ਥੈਂਕ ਯੂ ਥੈਂਕ ਯੂ ਥੈਂਕ ਯੂ ਲੈਕਚਰ ਬਿਲਕੁਲ ਬਾਕੀ ਹੈ ਕਦਮ ਬਾਈ ਕਦਮ ਸਟੈਪ ਬਿ ਸਟੈਪ ਅਸੀਂ ਆਪਾਂ ਚੱਲਾਂਗੇ ਆਪਾਂ ਇਹ ਤਾਂ ਹੈ ਨਹੀਂ ਕਿ ਸਾਰੇ ਦਿਨ ਚੀ ਇੱਕ ਦਿਨ ਸਾਰਾ ਕੁਝ ਹੱਲ ਹੋ ਜਾਊਗਾ ਪਾਣੀ ਹੁਣ ਐਸਟੀਪੀ ਚ ਪੈਣ ਲੱਗ ਗਿਆ ਸਾਡਾ ਅੰਡਰ ਨੈਕਸ ਜਿਹੜਾ ਸਟੈਪ ਹੈਗਾ ਜਿਹੜਾ ਡੇਰੀ ਨੂੰ ਪੱਕੀਦਾ ਉਹਨ ਦਾ ਪੀਸ ਜਿਹੜਾ ਹੈਗਾ ਸਾਡੇ ਐਸਟੀਪੀ ਚ ਜਾ ਰਿਹਾ ਹੈਗਾ ਸਾਡੇ ਐਸਟੀਪੀ ਜਿਹੜੇ ਖਰਾਬ ਹੋ ਰਹੇ ਨੇ ਗੋਆ ਉੱਥੇ ਜਾ ਕੇ ਜੰਮ ਰਿਹਾ ਸਰ ਉਹਨੂੰ ਆਪਾਂ ਉਹਨੂੰ ਕਿੱਦਾਂ ਤਰਸ ਕਰਾਂ ਹੁਣ ਕਿਧਰ ਆਪਣੋ ਦੇ ਵਾਸਤੇ ਅਸੀਂ ਪਹੁੰਚ ਜੀ ਕੁਝ ਨਹੀਂ ਦਿਹਾੜਦੀ ਸਿਆਸ ਲੱਗਦਾ ਕਿੱਥੇ ਪੱਟ ਲੈ ਪਿੱਟ ਲੈ ਤੁਹਾਡਾ ਕਦੋਂ ਤੱਕ ਇਹ ਸਗਰਵਾਂ ਨੱਟੇ ਨੂੰ ਮੋਕੜੂ ਆਉਂਦੇ ਕਦੋਂ ਇਹ ਨਾ ਬਿਲਕੁਲ ਸਹੀ ਦੇਖੋ ਮੈਂ ਇਹ ਇੱਕ ਸਵੀਕਾਰਨ ਵਾਲੇ ਦੇ ਹੱਥ ਦੇ ਹੁੰਦੀ ਅਸੀਂ ਆਪਾਂ ਸੀਰੀਅਸਲੀ ਬਾਬਾ ਜੀ ਸਾਡੀ ਸਰਕਾਰ ਸਾਡਾ ਬੈਕ ਬਸਾਦਾ ਛਾਸਨ ਪ੍ਰਸ਼ਾਸਨ ਸਾਰਾ ਸੀ ਸੀਰੀਅਸ ਸੀ ਲੱਗੇ ਹੋਏ ਕਿ ਅਸੀਂ ਆਪਾਂ ਜਿਹੜਾ ਬੁੱਢਾ ਦਰਿਆ ਪਰਦੋਸ਼ਿਤ ਹੋ ਚੁੱਕਾ ਫਲੂਟ ਹੋ ਚੁੱਕਾ ਉਹਨੂੰ ਆਪਾਂ ਸਾਫ਼ ਤੇ ਸੁਥਰਾ ਅਸੀਂ ਕਰਦਾ ਅਸੀਂ ਉਸ ਲਈ ਅਸੀਂ ਬਚਨ ਪਾਤਾ ਬਿਲਕੁਲ ਬੁੱਢੇ ਦਰਿਆ ਦੀ ਜਿਹੜੀ ਸਿਆਸਤ ਹੈ ਲੁਧਿਆਣਾ ਚ ਬੁੱਢੇ ਦਰਿਆ ਸ਼ੁਰੂ ਹੋ ਕੇ ਉੱਥੇ ਖਤਮ ਨਹੀਂ ਕਈ ਸਰਕਾਰ ਆਈਆਂ ਕਈ ਵਾਰ ਇੱਥੇ ਪਰ ਸਿੱਝਾ ਹਾਲ ਸਭ ਲੋਕਾਂ ਜਿਹੜਾ ਸਟੈਪ ਹੈ ਜਿਗਾ ਸਰਕਾਰ ਤਾਂ ਕਿਉਂ ਜਸਤੀ ਹੋ ਗਈ ਮੈਂ ਇਹੋ ਕਹਾਂਗਾ ਕਿ ਅਸੀਂ ਅੱਧੀ ਕੋਈ ਸਿਆਸਤ ਕਰਦੀ ਹੈ ਮੈਂ ਤਾਂ ਜਿੱਥੇ ਕੋਈ ਅਸਲੀਅਤ ਲੱਗਦਾ ਕਿ ਅਸੀਂ ਇਹੇ ਕੰਮਾਂ ਦੀ ਇੱਕ ਬਹੁਤ ਹੀ ਵੱਡੇ ਫੋਨ ਦਾ ਕੰਮ ਹੈਗਾ ਸੋ ਅਸੀਂ ਉਹਨਾਂ ਦੇ ਬੀਡੀ ਆਪਣੇ ਉਹਨਾਂ ਦੇ ਨਿਰਦੇਸ਼ਾਂ ਉਹਨਾਂ ਦੇ ਪੰਜਾਬ ਜਿਹੜਾ ਸਮਾਂ ਹੈਗਾ ਉਹਨੂੰ ਜਿਹੜਾ এনवायरमेंट ਹੈਗਾ ਉਹਨੂੰ ਆਪਾਂ ਸੁਰੱਖਤ ਕਰਨ ਲਈ ਅਸੀਂ ਬੈਠੇ ਆਪਾਂ ਤੇ ਅਸੀਂ ਸਾਡਾ ਮੋਟਿਵ ਵੀ ਹੈ ਸਾਡਾ ਇੱਛਾ ਕੋਈ ਇੱਥੇ ਕੋਈ ਸਾਡਾ ਕੋਲੋਟੀਕਲ ਨਹੀਂ ਅਸੀਂ ਕੋਈ ਪਾਲੇ ਜਾਂ ਫਾਇਦਾ ਅਸੀਂ ਲੈਣੀ ਹੈ ਜੀ